ਭਗਤ ਕਬੀਰ ਕਹਿੰਦੇ ਗਰੀਬ ਬੰਦੇ ਦਾ ਕੋਈ ਸਤਿਕਾਰ ਨਹੀਂ ਕਰਦਾ, ਕੋਈ ਆਦਰ ਨਹੀਂ ਦਿੰਦਾ। ਜਿਹਦੇ ਕੋਲ ਮਾਇਆ ਨਹੀਂ ਉਹਦਾ ਕੋਈ ਬਹੁਤਾ ਆਦਰ ਨਹੀਂ ਸੰਸਾਰ ਦੇ ਅੰਦਰ। ਜਿਹਦੇ ਕੋਲ ਮਾਇਆ ਹੈ ਉਹਦਾ ਆਦਰ ਹੈ, ਕਿਉਂਕਿ ਮਾਇਆ ਕਰਕੇ ਆਦਰ ਹੈ ਉਹਦਾ। ਜਿਹਦੇ ਕੋਲ ਮਾਇਆ ਨਹੀਂ ਉਹਦਾ ਆਦਰ ਕੋਈ ਨਹੀਂ, ਉਹਦੇ ਕੋਲ ਮਾਇਆ ਨਹੀਂ ਉਹਦਾ ਕਾਹਦਾ ਆਦਰ, ਉਹਦਾ ਕਾਹਦਾ ਸਤਿਕਾਰ। ਭਗਤ ਕਬੀਰ ਕਹਿੰਦੇ ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਕਹਿੰਦੇ ਨਿਰਧਨ ਬੰਦੇ ਨੂੰ ਕੋਈ ਆਦਰ ਨਹੀਂ ਦਿੰਦਾ, ਉਹ ਲੱਖਾਂ ਵਿਚਾਰਾ ਯਤਨ ਕਰ ਲਵੇ, ਉਹਦਾ ਕਰਿਆ ਹੋਇਆ ਯਤਨ ਅਮੀਰ ਬੰਦੇ ਦੇ ਮਨ ਨੂੰ ਨਹੀਂ ਪਾਉਂਦਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰਿਓ ਚਿੱਤ ਨਾ ਧਰੇ। ਜੋ ਨਿਰਧਨ ਸਰ ਧਨ ਕੇ ਜਾਏ, ਆਗੇ ਬੈਠਾ ਪੀਠ ਕਰਾਏ। ਭਗਤ ਕਬੀਰ ਕਹਿੰਦੇ ਜੇ ਕੋਈ ਗਰੀਬ ਕਿਸੇ ਅਮੀਰ ਦੇ ਘਰ ਚਲਾ ਜਾਵੇ, ਅਮੀਰ ਬੰਦਾ ਵੇਖ ਕੇ ਉਹਨੂੰ ਪਿੱਠ ਫੇਰ ਲੈਂਦਾ, ਕੰਡ ਕਰ ਲੈਂਦਾ, ਉਹਦੇ ਕੋਲ ਮੁੱਖ ਨਹੀਂ ਰੱਖਦਾ, ਕੰਡ ਕਰ ਲੈਂਦਾ ਕਿ ਪਤਾ ਨਹੀਂ ਕੀ ਮੰਗਣ ਆਇਆ, ਕੀ ਕਹੇਗਾ ਉਹ। ਪਰ ਇਹਦੇ ਉਲਟ ਭਗਤ ਕਬੀਰ ਕਹਿੰਦੇ ਜੋ ਸਰ ਧਨ ਨਿਰਧਨ ਕੇ ਜਾਏ, ਦੀਆ ਆਦਰ ਲਿਆ ਬਲਾਏ। ਕਹਿੰਦੇ ਜੇ ਅਮੀਰ ਕਿਸੇ ਗਰੀਬ ਦੇ ਘਰ ਚਲਾ ਜਾਵੇ, ਗਰੀਬ ਉਹਦਾ ਬੜਾ ਸਤਿਕਾਰ ਕਰਦਾ ਹੈ, ਗਰੀਬ ਬੰਦਾ ਅਮੀਰ ਦਾ ਬੜਾ ਸਤਿਕਾਰ ਕਰਦਾ ਕਿ ਅਮੀਰ ਮੇਰੇ ਘਰ ਆਇਆ। ਤੁਸੀਂ ਆਮ ਇੱਕ ਕਰਮ ਵੇਖਿਆ ਹੋਣਾ ਸੰਸਾਰ ਦੇ ਅੰਦਰ, ਬਹੁਤਾਤ ਗਿਣਤੀ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤਾਤ ਗਿਣਤੀ ਇਹ ਹੈ, ਕਿਸੇ ਅਮੀਰ ਦੇ ਘਰ ਕੋਈ ਕੰਮ ਕਰਨ ਵਾਲਾ ਲੱਗਿਆ ਹੋਵੇ ਜਾਂ ਕੋਈ ਕੰਮ ਕਰਨ ਵਾਲੀ ਭੈਣ ਮਾਈ ਆਦਿ ਲੱਗੀ, ਅਮੀਰ ਦੇ ਘਰ ਵਿਆਹ ਆਇਆ, ਉਹ ਅਮੀਰ ਫਿਰ ਕੱਪੜੇ ਦੀ ਦੁਕਾਨ ਤੇ ਜਾ ਕੇ ਕਹਿੰਦਾ ਹੈ ਕਿ ਅਸੀਂ ਕੰਮ ਕਰਨ ਵਾਲੀ ਨੂੰ ਜਾਂ ਕੰਮ ਕਰਨ ਵਾਲੇ ਨੂੰ ਕੱਪੜਾ ਦੇਣਾ ਹੈ, ਕੋਈ ਬਹੁਤਾ ਮਹਿੰਗਾ ਨਾ ਦੇ, ਸਸਤਾ ਜਿਹਾ ਦੇ, ਕੰਮ ਕਰਨ ਵਾਲੇ ਨੂੰ ਦੇਣਾ ਜਾਂ ਕੰਮ ਕਰਨ ਵਾਲੀ ਨੂੰ ਦੇਣਾ, ਉਹ ਸਸਤਾ ਜਿਹਾ ਕੱਪੜਾ ਲੈ ਕੇ ਆਇਆ। ਔਰ ਗਰੀਬ ਕਈ ਵਾਰੀ ਕਹਿੰਦਾ ਕਿ ਨਹੀਂ ਜੀ ਮੇਰੇ ਮਾਲਕਾਂ ਦੇ ਘਰ ਵਿਆਹ ਹੈ, ਕੋਈ ਚੰਗੀ ਜਿਹੀ ਚੀਜ਼ ਦਿਖਾਈ, ਮੈਂ ਵੀ ਦੇਣੀ ਹੈ ਉਹਨਾਂ ਨੂੰ।
ਕੋਈ ਚੰਗੀ ਜਿਹੀ ਚੀਜ਼, ਚੰਗਾ ਜਿਹਾ ਕੋਈ ਕੱਪੜਾ ਜਾਂ ਚੰਗੀ ਜਿਹੀ ਕੋਈ ਚੀਜ਼ ਦਿਖਾ, ਮੈਂ ਵੀ ਉਹਨਾਂ ਨੂੰ ਦੇਣੀ ਹੈ। ਗਰੀਬ ਵਿਚਾਰਾ ਕਹਿੰਦਾ ਕਿ ਚੰਗੀ ਚੀਜ਼ ਦੇਣੀ ਹੈ ਮੈਂ ਉਹਨਾਂ ਨੂੰ। ਅਮੀਰ ਕਹਿੰਦਾ ਕਿ ਕੰਮ ਕਰਨ ਵਾਲੀ ਜਾਂ ਕੰਮ ਕਰਨ ਵਾਲੇ ਨੂੰ ਦੇਣਾ, ਕੋਈ ਨਹੀਂ ਸਸਤਾ ਜਿਹਾ ਦਿਖਾ ਦੇ। ਬਹੁਤਾਤ ਗਿਣਤੀ ਇਹ ਹੈ, ਬਹੁਤਾਤ ਗਿਣਤੀ ਇਹ ਹੈ। ਮਹਾਰਾਜ ਕਹਿੰਦੇ ਜੋ ਸਰ ਤਨ ਨਿਰਧਨ ਕਹਿ ਜਾਏ, ਦੀਆ ਆਦਰ ਦੀਆ। ਨਿਰਧਨ ਸਰ ਤਨ ਦੋਨੋਂ ਭਾਈ। ਭਗਤ ਕਬੀਰ ਕਹਿੰਦੇ ਦੋਨੋਂ ਭਰਾ ਨੇ। ਪ੍ਰਭ ਕੀ ਕਲਾ ਹੈ ਮੇਟੀ ਜਾਈ, ਇਹ ਪ੍ਰਭੂ ਦੀ ਕੋਈ ਕਲਾ ਹੈ। ਫਿਰ ਭਗਤ ਕਬੀਰ ਕਹਿੰਦੇ, ਸਤਿਗੁਰੂ ਕਹਿੰਦੇ ਅਸਲ ਵਿੱਚ ਨਿਰਧਨ ਉਹ ਬੰਦਾ ਹੈ ਜਿਹਦੇ ਕੋਲ ਰੱਬ ਦਾ ਨਾਮ। ਕਹੇ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੇ ਨਾਮ ਨਾ ਹੋਈ। ਕਹਿੰਦੇ ਅਸਲ ਵਿੱਚ ਨਿਰਧਨ ਬੰਦਾ ਉਹ ਹੈ ਜਿਹਦੇ ਕੋਲ ਰੱਬ ਦਾ ਨਾਮ ਨਹੀਂ, ਕਿਉਂਕਿ ਮਾਇਆ ਤਾਂ ਅਸੀਂ ਇੱਥੇ ਛੱਡ ਜਾਣੀ ਹੈ, ਧਨ ਤਾਂ ਸਾਡੇ ਨਾਲ ਨਹੀਂ ਜਾਣਾ। ਬਾਬਾ ਮਾਇਆ ਸਾਥ ਨਾ ਹੋਏ, ਇਹਨਾਂ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਈ। ਇਹ ਤਾਂ ਸਾਡੇ ਨਾਲ ਨਹੀਂ ਜਾਣੀ। ਨਾਲ ਤਾਂ ਰੱਬ ਦਾ ਨਾਮ ਜਾਣਾ ਹੈ। ਇਸ ਕਰਕੇ ਭਗਤ ਕਬੀਰ ਕਹਿੰਦੇ ਉਹੀ ਬੰਦਾ ਅਸਲ ਵਿੱਚ ਧਨ ਵਾਲਾ ਹੈ ਜਿਹਦੇ ਕੋਲ ਰੱਬ ਦਾ ਨਾਮ ਹੈ। ਜਿਹਦੇ ਕੋਲ ਰੱਬ ਦਾ ਨਾਮ ਨਹੀਂ, ਮੇਰੀ ਨਜ਼ਰ 'ਚ ਉਹ ਨਿਰਧਨੀ ਹੈ। ਮੇਰੇ ਲਈ ਉਹ ਅਮੀਰ ਨਹੀਂ, ਮੇਰੇ ਲਈ ਤਾਂ ਗਰੀਬ ਹੈ।